ਇਰਲੈਂਸ ਪੰਪ ਦੇ ਕੋਲ ਇੱਕ ਕਾਰ ਦਾ ਤੇ ਇੱਕ ਟਰੱਕ ਦਾ ਐਕਸੀਡੈਂਟ ਹੋ ਗਿਆ ਹੈ ਇੱਕ ਵਿਅਕਤੀ ਜਿਹੜਾ ਜੀ ਪੂਰਾ ਹੁੱਜ ਗਿਆ ਹੈ ਇਹ ਮੁਲਾਜ਼ਮ ਹੈ ਇਹ ਨਹੀਂ ਕਲੀਅਰ ਹੋ ਰਿਹਾ ਜੀ ਇਹ ਮੁਲਾਜ਼ਮ ਹੈ ਕਿ ਇਸ ਮੈਚ ਨੇ ਟਰੱਕ ਡਰਾਈਵਰ ਦਾ ਪਤਾ ਨਹੀਂ ਲੱਗਿਆ ਜੀ ਕਿੱਥੇ ਹੈ ਜੀ ਗੱਡੀ ਸੈਂਬਲੀ ਨਹੀਂ ਚੱਕਦਾ ਮੇਰਾ ਖੋੜੇ ਵਾਲੇ ਸਾਈਡ ਹੋ ਗਈ ਸਰ ਜਦੋਂ ਇਹ ਹਾਦਸਾ ਵਾਪਰਿਆ ਕੋਈ ਟਾਈਮ ਬਾਅਦ ਹੀ ਮੇਰੇ ਜਿਹੜੇ ਜ਼ਿਲ੍ਹਾ ਇੰਚਾਰਜ ਨੇ ਪਰਮਜੀਤ ਸਿੰਘ ਉਹ ਜਿਹ ਲੰਗ ਰਹੀ ਸੀ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਰਿਲਾਇੰਸ ਪੰਪ ਦੇ ਕੋਲ ਇੱਕ ਕਾਰ ਦਾ ਤੇ ਇੱਕ ਟਰੱਕ ਦਾ ਐਕਸੀਡੈਂਟ ਹੋ ਗਿਆ ਹੈ ਜਿੱਥੇ ਜਾਨ ਲੱਗ ਗਈ ਜਦੋਂ ਮੈਨੂੰ ਪਤਾ ਲੱਗਿਆ ਨਾਲ ਦੀ ਨਾਲ ਹੀ ਮੈਂ ਉਥੋਂ ਮੋਟਰਸਾਈਕਲ ਚੱਕ ਕੇ ਇੱਥੇ ਪਹੁੰਚਿਆ ਮੇਰੇ ਆਉਣ ਤੋਂ ਪਹਿਲਾਂ ਜਿਹੜੇ ਆ ਗਏ ਜੀ ਟ੍ਰੈਫਿਕ ਨੂੰ ਅਸੀਂ ਸਹੀ ਤਰੀਕੇ ਨਾਲ ਚਾਲੂ ਕੀਤਾ ਹੈ ਜਦੋਂ ਆ ਕੇ ਦੇਖਿਆ ਜੀ ਇੱਕ ਵਿਅਕਤੀ ਜਿਹੜਾ ਜੀ ਪੂਰਾ ਹੋ ਚੁੱਕਿਆ ਹੈ ਜਿਹਨੂੰ ਇੱਕ ਸਾਈਡ ਦੇ ਬਾਰਖਾ ਜਿਹੜੇ ਦੋ ਜਣੇ ਸੀ ਤੇ ਇੱਕ ਨੂੰ ਜਿਹੜਾ ਐਮਬੂਲੈਂਸ ਤੇ ਪਾ ਕੇ ਜਿਹੜਾ ਜੀ ਸਿਵਲ ਹਸਪੀਟਲ ਭੇਜਤਾ ਹੈ ਇਹਦੇ ਬਾਰੇ ਪਤਾ ਲੱਗ ਰਿਹਾ ਜੀ ਇਹ ਮੁਲਾਜ਼ਮ ਹੈ ਇਹ ਨਹੀਂ ਕਲੀਅਰ ਹੋ ਰਿਹਾ ਜੀ ਇਹ ਮੁਲਾਜ਼ਮ ਹੈ ਕਿਸ ਮਹਿਕ ਵਿੱਚ ਜੇਕਰ ਪਤਾ ਲੱਗ ਜਾਏ ਤੇ ਰਿਸ਼ਤੇਦਾਰ ਆ ਰਹੇ ਨੇ 1 2 4 ਮਿੰਟ ਤੱਕ ਪਹੁੰਚ ਜਾਂਦੇ ਨੇ ਸਿਰਫ ਪਤਾ ਲੱਗ ਜਾਂਦਾ ਵੀ ਮੁਲਾਜ਼ਮ ਕਿਸ ਮੈਂ ਕਿੰਨੇ ਲੋਕ ਸੀ ਗੱਡੀ ਲੋਕ ਦੋ ਜੀ ਦੋ ਹਾਂਜੀ ਦੂਸਰੇ ਨੂੰ ਜੀ ਐਂਬੂਲੈਂਸ ਤੇ ਸਿਵਲ ਹਸਪੀਟਲ ਪਹੁੰਚੇ ਸਿਵਲ ਹਾਂਜੀ ਸਿਵਲ ਪਰ ਪਰਿਵਾਰਕ ਮੈਂਬਰ ਪਰਿਵਾਰਕ ਮੈਂਬਰ ਜਿਹੜੇ ਨੇ ਇਹਨਾਂ ਦੇ ਪਿੰਡ ਕੁਝ ਰਿਸ਼ਤੇ ਦੇ ਇੱਕ ਦੋ ਰਿਸ਼ਤੇਦਾਰ ਇੱਥੇ ਪਹੁੰਚਿਆ ਜੀ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਰਿਸ਼ਤੇਦਾਰ ਹੈ ਤੇ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਤਾ ਭਾਈ ਕੋਈ ਟਾਈਮ ਤੇ ਪਹੁੰਚ ਜਾਂਦੇ ਨੇ ਫਿਰ ਕਲੀਅਰ ਹੋ ਜਾਊਗਾ ਇਹ ਮੁਲਾਜ਼ਮ ਕੇ ਸਮੇਂ ਵਿੱਚ ਟਰੱਕ ਡਰਾਈਵਰ ਦਾ ਕੋਈ ਪਤਾ ਨਹੀਂ ਟਰੱਕ ਡਰਾਈਵਰ ਜਿਹੜਾ ਜੀ ਨਹੀਂ ਪਤਾ ਲੱਗੇ ਹਾਲੀ ਤਾਂ ਹੀ ਨਹੀਂ ਪਤਾ ਹਾਂਜੀ ਅਜੇ ਤੱਕ ਨਹੀਂ ਪਤਾ ਲੱਗੇ ਟਰੱਕ ਡਰਾਈਵਰ ਦਾ ਪਤਾ ਨਹੀਂ ਲੱਗਿਆ ਜੀ ਕਿੱਥੇ ਹੈ ਜੀ ਕੋਈ ਟਾਈਮ ਪਤਾ ਲੱਗ ਜਾਂਦਾ ਫਿਰ ਉਹਦੇ ਮੁਤਾਬਿਕ ਠੀਕ ਹੈ ਪਿੰਡ ਚਾਵਲਾ ਜੀ ਇਹ ਕੱਚਾ ਤਾਂ ਜਾਲਪਛਾਨ ਹੈ ਜੀ ਚਾਵਲਾ ਪਿੰਡ ਕੋਈ ਚਾਵਲਾ ਪਿੰਡ ਤੋਂ ਚਾਵਲਾ ਪਿੰਡ ਕਿੱਥੇ ਜਾ ਰਹੇ ਜੀ ਕੋਈ ਪਤਾ ਹਾਂਜੀ ਪਤਾ ਨਹੀਂ ਨਾ ਨਹੀਂ ਪਤਾ ਕਿਥੇ ਜਾ ਰਹੇ ਦਾ ਜੋ ਫਾਇਲ ਕਰਵਾ ਰਹੇ ਸੀਗੇ ਐਸੀ ਦਾ ਟਰੈਕ ਦੇਖਿਆ ਸੀ ਸਾਨੂੰ ਜਾਣਦੇ ਸੀ ਕਿੱਥੇ ਜਾ ਰਹੇ ਉੱਥੇ ਬੈਠੇ ਕੋਈ ਕਿੰਦਾ ਸਾਡੇ ਆ ਰਹੇ ਮਖੋ ਕਦਰ ਜਾ ਰਹੇ ਆ ਸਾਡਾ ਸਾਰਾ ਪਰਿਵਾਰ ਪਿੱਛੇ ਜਾ ਰਹੇ ਚਾਚੇ ਤਾਏ ਜੋ ਇਸ ਪੈਂਥ ਪਿੰਡ ਤੇ ਆ ਰਹੇ ਮਤਉਰਫ ਸਾਰੇ ਪਿੰਡਲੇ ਸਵਾਰੀ ਫੋੜ ਰਹੇ ਆ ਜਦੋਂ ਲਾਲਾਵਰ ਪਹੁੰਚ ਗਈ ਬੱਸ ਸਾਡੇ ਪਾਸ ਪਰ ਕੋਈ ਪਤਾ ਤੁਹਾਨੂੰ ਅਜੀ ਗੱਡੀ ਆਈ ਜਾਂਦੀ ਸੀ ਤੇਰੋਂ ਲਾਲਾਵਰ ਸਾਈਡ ਤੋਂ ਤੇ ਜੱਕਦਮ ਇਹਦੇ ਅੱਗੇ ਸੀਗਾ ਉਹ ਮੋਟਰਸਾਈਕਲ ਤੇ ਜਿਹੜਾ ਜਗਾੜੂ ਰੇੜਾ ਜਾਂਦਾ ਹਾਂ ਹਾਂਜੀ ਉਹਨੂੰ ਕ੍ਰੋਸ ਕਰਨ ਲੱਗਾ ਤੇ ਗੱਡੀ ਸੰਭਲੀ ਨਹੀਂ ਜੱਕਦਮ ਇਹ ਤੇਰੇ ਘੋੜੇ ਵਾਲੀ ਸਾਈਡ ਹੋ ਗਈ ਅੱਛਾ ਤੇ ਜਾ ਕੇ ਵਿੱਚ ਵੱਜੀ ਆ ਹਾਂ ਜੱਕਦਮ ਹੋ ਗਈ ਪਤਾ ਨਹੀਂ ਸੰਭਲੀ ਨਹੀਂ ਉਹਦੇ ਤੋਂ ਕੀ ਨਹੀਂ ਹੋਇਆ ਘੋੜਾ ਆਪ ਦੀ ਸਾਈਡ ਚ ਲਾਇਆ ਸੀ ਅੱਛਾ ਹੰਤੇ ਕਾਰ ਸਪੀਡ ਤੇ ਸੀ ਕਿ ਕਾਰ ਨੋਰਮਲ ਸਪੀਡ ਤੇ ਜਿਆਦਾ ਸਪੀਡ ਤੇ ਨੋਰਮਲ ਨੋਰਮਲ ਤੁਸੀਂ ਵੇਖਿਆ ਇਹ ਮੈਂ ਪਿੱਛੇ ਸੀ ਘਾਟ ਕਾ ਗੱਡੀ ਸੀ ਮੇਰੇ ਕੋਲ ਅੱਜ ਕੋਈ ਪਿੱਛੇ ਗੱਡੀ ਤੇ ਆ ਰਹੀ ਮੈਂ ਤੇ ਚਾਰਾ ਸੀ ਤੇ ਕਿੰਨੇ ਲੋਕ ਸੀ ਇਹਦੇ ਦੋ ਸੀਗੇ ਪਾ ਜੀ ਦੋ ਸੀਗੇ ਠੀਕ ਹੈ ਤੇ ਦੂਸਰੇ ਨੂੰ ਉਹਨੂੰ ਸੱਟਾਂ ਲੱਗੀਆਂ ਸੀ ਉਹਨੂੰ ਤਾਂ ਕੱਢ ਲਿਆ ਸੀ ਪਿੱਛੋਂ ਬਾਹਰ ਅੱਛਾ ਉਹਨੂੰ ਸੱਟ ਲੱਗੀਆਂ ਤੇ ਇਹ ਬਾਈ ਦੀ ਮੌਕੇ ਦੀ ਮੌਤ ਤੇ ਮੌਕੇ ਤੇ ਹੋ ਗਈ ਸੀ ਕੀ ਨਾਮ ਹੈ ਤੁਹਾਡਾ ਮਲਕੀਤ ਸਿੰਘ ਜੀ ठीक आहे चला रमेश बोलला ठीक